ਸਾਧ ਸੰਗਤ ਜੀ, goldy brar ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ ਤੇ USA ਦੀ ਇਨਵੈਸਟੀਗੇਸ਼ਨ ਏਜੰਸੀ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ ਹੈ। goldy brar ਦੇ ਕਤਲ ਦੀ ਖਬਰਾਂ ਆਉਣ ਤੋਂ ਬਾਅਦ ਇਸ ਗੱਲ ਦੇ ਕਿਆਸ ਲਗਾਏ ਜਾ ਰਹੇ ਸਨ ਕਿ ਇਹ ਗੱਲ ਸੱਚ ਹੈ ਕਿ ਨਹੀਂ, ਪਰ ਹੁਣ ਇਹ ਗੱਲ ਕਨਫਰਮ ਹੋ ਚੁੱਕੀ ਹੈ ਕਿ ਸਿੱਧੂ ਮੂਸੇਵਾਲੇ ਦੇ ਕਤਲ ਦਾ ਮਾਸਟਰਮਾਈਂਡ goldy brar ਅਰਸ਼ ਡੱਲਾ ਗਰੁੱਪ ਦੇ ਵੱਲੋਂ ਨਰਕਾਂ ਵੱਲ ਭੇਜ ਦਿੱਤਾ ਗਿਆ ਵਾ। ਤੇ ਜੇਕਰ ਤੁਸੀਂ ਵੀ ਇਸ ਗੱਲ ਤੋਂ ਖੁਸ਼ ਹੋ ਤਾਂ ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਲਾਈਕ ਕਰ ਦਿਓ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ goldy brar ਦੇ ਇੰਜਣ ਕਰਨ ਦੀ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ ਗਿਆ। ਤਾਂ ਇਹ ਗੱਲ ਸਾਹਮਣੇ ਆ ਰਹੀ ਆ ਕਿ ਗੋਲਡੀ ਨੂੰ ਡਰਾਈਵ ਦੌਰਾਨ ਸੋਧਿਆ ਗਿਆ ਵਾ, ਯਾਨੀ ਕਿ goldy brar ਨੂੰ ਗੱਡੀ ਚਲਾਉਂਦਿਆਂ ਨੂੰ ਸਾਈਡ ਬਾਏ ਕਾਰ ਵੱਲੋਂ ਫਾਇਰ ਮਾਰੇ ਗਏ, ਜਿਸ ਨਾਲ ਮੌਕੇ ਦੌਰਾਨ ਹੀ ਉਸ ਨੂੰ ਸੋਧ ਦਿੱਤਾ ਗਿਆ ਵਾ। ਤੇ ਇਸੇ ਦੌਰਾਨ ਹੀ USA ਦੀ ਇੰਟਰਪੋਲ ਏਜੰਸੀ CIA ਦਾ ਬਿਆਨ ਵੀ ਸਾਹਮਣੇ ਆ ਰਿਹਾ ਹੈ, ਜਿਸ ਵਿੱਚ CIA ਵੱਲੋਂ ਲਿਖਿਆ ਗਿਆ, "We wish to inform that notorious Indian mafia Sindri Singh alias Goldy Brar, which was in Interpol's red corner notice since 2022, has been succumbed to his injuries after a driveway incident led by some rival groups." Goldy Brar ਦੀ ਮੌਤ ਤੋਂ ਬਾਅਦ ਸਿੱਧੂ ਦੇ ਮਾਪਿਆਂ ਦੀ ਕਲਿੱਪ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ ਤੇ ਆਪਾਂ ਦੇਖਦੇ ਹਾਂ ਕਿ ਉਹਨਾਂ ਨੇ ਕੀ ਕਿਹਾ ਸੀ।
ਸਾਨੂੰ ਤਾਂ ਆਰਮੀ 'ਚ ਹੀ ਜ਼ਿਆਦਾ ਭੇਜਣ ਦਾ ਸ਼ੌਂਕ ਸੀਗਾ, ਪਰ ਉਹਨੇ ਕਿੱਤਾ ਕੋਈ ਹੋਰ ਚੁਣ ਲਿਆ, ਉਹਨੇ ਕੋਈ ਮਾੜਾ ਕੀਤਾ ਥੋੜ੍ਹਾ ਸੀ।
ਸੌ ਬਾਤ ਕੀ ਇੱਕ ਬਾਤ ਹੈ, ਸਾਡਾ ਬੱਚਾ ਫੱਗਰ ਇੱਕ ਸਾਧ ਜਵਾਕ ਸੀ, ਇਹਨਾਂ ਨੇ ਉਹਨੂੰ ਬਿਲਕੁਲ ਬੇਕਸੂਰਾ ਮਾਰਤਾ। ਇਹਨਾਂ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ। ਸਾਨੂੰ ਸਿਸਟਮ ਦੇ ਉੱਤੇ ਤਾਂ ਸ਼ਾਇਦ ਕੋਈ ਕਿੰਤੂ ਪਰੰਤੂ ਹੋ ਸਕਦਾ, ਲੇਕਿਨ ਉਹਦੀ ਅਦਾਲਤ ਦੇ ਉੱਤੇ ਸਾਡਾ ਭਰੋਸਾ ਹੈ, ਇਹਨਾਂ ਦੀਆਂ ਜੜ੍ਹਾਂ ਪੱਟੀਆਂ ਜਾਣਗੀਆਂ ਬਸ।
आपकी एक बहुत बड़ी लड़ाई है, बड़ा बहुत संघर्ष है, आपको भी थ्रेट है, जाहिर सी बात है, आपको भी खुलेआम धमकियां।